ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 10 ਵੱਜ ਚੱਲੇ ਆ ਤੇ ਕੰਮ ਕਾਰ ਆਪਾਂ ਸਾਰੇ ਜਿਹੜੇ ਆ ਨਿਬੇੜ ਲਏ ਆ ਤੇ ਸਫਾਈ ਵਗੈਰਾ ਵੀ ਸਾਰੀ ਕਰ ਲਈ ਆ। ਤੇ ਕਾਫੀ ਦਿਨ ਹੋ ਗਏ ਸੀਗੇ, ਮੈਂ ਆਪਣੇ ਗਈ ਸੀ ਪੇਕਿਆਂ ਦੇ ਤੇ ਉੱਥੇ ਵੀ ਮੇਰਾ ਫੋਨ ਜਿਹੜਾ ਉਹ ਖਰਾਬ ਹੋ ਗਿਆ ਸੀ। ਥੋੜ੍ਹੇ ਦਿਨ ਤਾਂ, 2-3 ਦਿਨ ਵਲੌਗ ਪਾਇਆ, ਮੁੜ ਕੇ ਫਿਰ ਮੇਰਾ ਫੋਨ ਖਰਾਬ ਹੋ ਗਿਆ, ਇਸ ਕਰਕੇ ਵਲੌਗ ਜਿਹੜੇ ਆ ਨਹੀਂ ਪਾਏ ਮੈਂ। ਤੇ ਬਾਕੀ ਮੈਂ ਕੱਪੜੇ ਵਗੈਰਾ ਹੁਣ ਧੋ ਕੇ ਹਟੀ ਸੀ, ਸਫਾਈਆਂ ਸਫੂਈਆਂ ਸਾਰੀਆਂ ਆਪਾਂ ਕਰ ਦਿੱਤੀਆਂ ਤੇ ਹੁਣ ਬਸ ਵਿਹਲੇ ਆ। ਤੇ ਸਮਰ ਸਕੂਲ ਗਿਆ ਆ, ਉਹ ਲੈ ਕੇ ਆਉਂਦਾ ਆ ਉਹਦਾ ਚਾਚਾ ਉਹਨੂੰ, ਹੁਣ ਸਵੇਰ ਦਾ ਗਿਆ ਹੋਇਆ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਮੀਂਹ ਕਾਫੀ ਆ ਗਿਆ ਅਚਾਨਕ ਹੀ। ਦੁਪਹਿਰ ਦਾ ਟਾਈਮ ਸੀਗਾ ਤੇ 1:45 ਹੋ ਗਏ ਆ ਤੇ ਰੋਟੀ ਖਾ ਕੇ ਹਟੀ ਸੀਗੀ ਮੈਂ। ਤੇ ਇੱਧਰ ਆਪਾਂ ਕੱਪੜੇ ਲਾਹ ਕੇ ਰੱਖ ਲਏ ਸੀ, ਕਿਉਂਕਿ ਨਾ ਬਈ ਆਹ ਬਾਹਰ ਵੀ ਨਾ ਸ਼ੈੱਡ ਥੱਲੇ ਉੱਧਰ ਨੂੰ ਬਾਛੜ ਜਾਂਦੀ ਆ, ਇਸ ਕਰਕੇ ਫਿਰ ਮੈਂ ਇੱਥੇ ਲਿਆ ਕੇ ਰੱਖ ਲਏ। ਤੇ ਹੁਣ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਇੱਥੇ ਕੁ ਫੋਲ ਦਿੰਦੀ ਆ। ਤੇ ਮੇਰੇ ਆ ਸੂਟ ਹੀ ਇਹ ਥੋੜ੍ਹੇ ਗਿੱਲੇ ਆ, ਬਾਕੀ ਤਾਂ ਕੱਪੜੇ ਸੁੱਕ ਗਏ ਸੀਗੇ, ਜਿੱਦਾਂ ਮਸ਼ੀਨ 'ਚ ਸੁਕਾਏ ਸੀਗੇ ਤੇ ਇਹ ਨਹੀਂ ਸੁਕਾਏ ਸੀਗੇ। ਇਹ ਮੈਂ ਵੈਸੇ ਹੀ ਸਰਫ ਵਿੱਚੋਂ ਕੱਢੇ ਸੀ ਤੇ ਮਸ਼ੀਨ 'ਚ ਨਹੀਂ ਧੋਤੇ। ਤੇ ਬਾਕੀ ਹੁਣ ਮੈਂ ਦੇਖਦੀ ਹਾਂ, ਤਰਪਾਈ ਵਗੈਰਾ ਕਰਦੀ ਹਾਂ, ਦੇਖਦੀ ਹਾਂ। ਤੇ ਇਹਦੇ ਵਿੱਚ ਵਲੌਗ ਹੁਣ ਪਤਾ ਨਹੀਂ ਕਿੱਦਾਂ ਦਾ, ਮਤਲਬ ਥੋੜ੍ਹਾ ਕਲਰ ਵਗੈਰਾ ਦਾ ਫਰਕ ਜਿਹਾ ਪੈ ਰਿਹਾ ਆ। ਤੇ ਫੋਨ ਹਜੇ ਨਵਾਂ ਲੈਣਾ ਆ, ਦੇਖੋ ਕਿੱਦਾਂ ਹੁੰਦੀ ਆ, ਇਹ ਕੁਛ ਸਮਝ ਵੀ ਨਹੀਂ ਲੱਗ ਰਹੀ ਕਿੱਦਾਂ ਕਰੀਏ, ਕਿੱਦਾਂ ਨਾ ਕਰੀਏ। ਤੇ ਇਹ ਵਾਲਾ ਫੋਨ ਮੇਰੀ ਮੰਮੀ ਦਾ ਸੀਗਾ, ਮੰਮੀ ਕੋਲ ਪਿਆ ਸੀ ਤੇ ਉਹਨਾਂ ਨੇ ਉਦੋਂ ਨਵਾਂ ਲੈ ਲਿਆ ਸੀਗਾ। ਤੇ ਇਹ ਵਾਲਾ ਫੋਨ ਸਮਰ ਦੇ ਪਾਪਾ ਕੋਲ ਸੀ, ਉਹਨਾਂ ਦਾ ਜਦੋਂ ਫੋਨ ਖਰਾਬ ਹੋ ਗਿਆ ਸੀਗਾ, ਉਹ ਉਹਨੇ ਇਹ ਚਲਾਇਆ ਥੋੜ੍ਹਾ ਟਾਈਮ। ਇਹ ਨਾ ਥੋੜ੍ਹਾ ਸਲੋ ਜਿਹਾ ਬਹੁਤ ਚੱਲਦਾ ਆ। ਤੇ ਫਿਰ ਜਦੋਂ ਹੁਣ ਮੇਰਾ ਖਰਾਬ ਹੋ ਗਿਆ, ਹੁਣ ਮੈਂ ਇਹਨੂੰ ਵਰਤਦੀ ਪਈ ਆ। ਤੇ ਇੱਦਾਂ ਬਸ ਉਹ ਟਾਈਮ ਪਾਸ ਜਿਹਾ ਕਰ ਰਹੇ ਆ। ਕਾਫੀ ਦਿਨ ਹੋ ਗਏ ਫੋਨ ਖਰਾਬ ਹੋਏ ਨੂੰ। ਤੇ ਬਾਕੀ ਟਾਈਮ 1:45 ਹੋ ਗਏ ਆ। ਤੇ ਹੁਣ ਮੈਂ ਦੇਖਦੀ ਹਾਂ, ਕੋਈ ਜੈਂਪਰ ਰਹਿੰਦਾ ਹੈ ਥੋੜ੍ਹਾ ਤਰਪਾਈ ਕਰਨ ਵਾਲਾ ਮੇਰਾ, ਉਹ ਕਰਦੀ ਹਾਂ। ਤੇ ਤੁਸੀਂ ਵੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। Thank you.
ਵਿੱਚ ਰੰਗ ਦੇ ਕਿੱਦਾਂ ਦੇ ਆਉਂਦੇ। ਹਾਂਜੀ ਜੀ, ਟਾਈਮ ਹੋ ਗਿਆ 4:45 ਤੇ ਅਸੀਂ ਪੀਣ ਲੱਗੇ ਆ ਚਾਹ। ਮੀਂਹ ਹੁਣ ਹਟਿਆ ਆ, ਪਰ ਬੱਦਲ ਬਹੁਤ ਜ਼ਿਆਦਾ ਗੂੜਾ ਹਜੇ ਵੀ। ਤੇ ਕੱਪੜੇ ਆਪਣੇ ਅੰਦਰ ਹੀ ਇੱਥੇ ਪਾਏ ਹੋਏ ਆ ਸੁੱਕਣੇ। ਸਮਰ ਵੀ ਪੀ ਰਿਹਾ ਚਾਹ। ਬੈਠਾ ਦੇਖ, ਥੱਲੇ ਬਹਿ ਜਾ ਤਾਂ। ਥੱਲੇ ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ। ਮੂੰਹ ਦੇਖ। ਮੈਂ
ਇਹਨੂੰ ਬਿਠਾਵੇ, ਕੋਈ ਚੀਜ਼ ਖਿਲਾਉਣਾ ਫੇਰ ਇਹਨੇ ਖਾਇਆ ਕਰਨੀ।
ਬੈ ਆਹੋ, ਫੇਰ ਹੀ ਖਾਂਦਾ ਆ।
ਓਦਾਂ ਨਹੀਂ ਆਪਣੇ ਆਪ ਖਾਂਦਾ। ਦੰਦੀ ਵੱਢ ਕੇ।
ਦੇਖ ਡਰਾਮੇ ਕਿੰਨੇ ਕਰਦਾ।
ਦੰਦੀ ਵੱਢ ਡਿੱਗ ਪੈਣਾ ਫਿਰ।
ਦੇ ਦੇ। ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਹਾਂ, ਖਾ ਲਾ।
ਹਾਂਜੀ, ਲਓ ਜੀ, ਬੱਦਲ ਤਾਂ ਬਹੁਤ ਜ਼ਿਆਦਾ ਆ ਹਜੇ ਵੀ, ਗੂੜਾ ਜਿਹਾ, ਤੇ ਪਰ ਮੀਂਹ ਹਟ ਗਿਆ ਆ। ਤੇ ਅਮਰੂਦ ਵੀ ਆਪਣੇ ਬਹੁਤ ਛੇਤੀ ਪੱਕ ਪੱਕ ਕੇ ਉੱਦੀ ਸੁੰਡੀਆਂ ਪੈ ਗਈਆਂ ਇਹਨਾਂ 'ਚ ਤੇ ਡਿੱਗੀ ਜਾਂਦੇ ਆ। ਜ਼ਿਆਦਾ ਪੱਕੇ ਅਮਰੂਦ ਜਿਹੜੇ ਆ ਨਾ, ਜਿਹੜੇ ਥੋੜ੍ਹੇ ਜਿਹੇ ਵੀ ਪੱਕ ਜਾਣ ਨਾ, ਮਾੜੇ ਜਿਹੇ ਪੀਲੇ ਹੋ ਜਾਣ, ਉਹਨਾਂ 'ਚ ਹੀ ਸੁੰਡੀ ਪਈ ਜਾਂਦੀ। ਪਤਾ ਨਹੀਂ ਕੀ ਇਹ ਹੋ ਗਿਆ ਆ ਅਮਰੂਦਾਂ ਨੂੰ। ਤੇ ਸਾਰੇ ਜਾਣੀ ਕਿ ਐਤਕੀ ਹੈ ਨਾ ਮਨ ਖਰਾਬ ਜਿਹਾ ਹੀ ਹੋ ਗਿਆ ਇਹਨਾਂ ਨੂੰ ਦੇਖ ਕੇ। ਨਹੀਂ ਤਾਂ ਸਾਡੇ ਅਮਰੂਦ ਟੇਸਟ ਹੀ ਇਹਨਾਂ ਦਾ ਇੰਨਾ ਜ਼ਿਆਦਾ ਵਧੀਆ ਸੀ ਨਾ, ਇੰਨੇ ਜ਼ਿਆਦਾ ਮਿੱਠੇ ਹੁੰਦੇ ਸੀ ਨਾ। ਇੱਦਾਂ ਦੇ ਅਮਰੂਦ ਕਦੇ ਨਹੀਂ ਖਾਧੇ ਸੀਗੇ, ਮੈਂ ਇੱਥੇ ਆ ਕੇ ਹੀ ਖਾਧੇ। ਅਸੀਂ ਇੰਨਾ ਅਮਰੂਦ ਖਾਈਦਾ ਸੀ ਨਾ ਆਹ 2 ਮਹੀਨਿਆਂ ਦੇ ਵਿੱਚ, ਮਤਲਬ ਕਿੰਨੇ ਤਾਂ ਅਸੀਂ ਇੱਦਾਂ ਆਲੇ ਦੁਆਲੇ ਵੰਡ ਵੀ ਦੇਣੇ ਅਮਰੂਦ ਹੈ, ਫਿਰ ਅਸੀਂ ਆਪ ਵੀ ਕੱਟ ਕੱਟ ਕੇ ਕਿੰਨੇ ਹੀ ਖਾਣੇ, ਕਿਉਂਕਿ ਪਹਿਲਾਂ ਇਹ ਸਮਰ ਦੇ ਪਾਪਾ, ਚਾਚਾ ਦੋਨੇ ਜਣੇ ਬਾਹਰ ਹੁੰਦੇ ਸੀਗੇ। ਪਹਿਲਾਂ ਪਹਿਲਾਂ ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਇਹ 2 ਕੁ ਮਹੀਨੇ ਰਹੇ ਸੀ, ਫਿਰ ਬਾਹਰ ਚਲ ਗਏ ਸੀਗੇ। ਉਦੋਂ ਮੈਂ ਤਾਂ ਮੰਮੀ ਹੁੰਦੇ ਸੀ, ਅਸੀਂ ਇੰਨੇ ਜ਼ਿਆਦਾ ਅਮਰੂਦ ਖਾਣੇ ਰੋਜ਼ ਹੀ, ਕਦੀ ਦੁਪਹਿਰ ਨੂੰ ਕੱਟ ਲਾਣੇ ਪਲੇਟ ਭਰ ਕੇ, ਕਦੀ ਸ਼ਾਮ ਨੂੰ ਕੱਟ ਕੇ ਖਾਣੇ। ਤੇ ਪਰ ਹੁਣ ਆਹ ਅਮਰੂਦ ਸਾਰੇ ਹੀ ਖਰਾਬ ਹੋ ਗਏ, ਪਤਾ ਹੀ ਨਹੀਂ ਕੀ ਹੋ ਗਿਆ ਇਹਨਾਂ ਨੂੰ। ਉੱਪਰ ਤਾਂ ਹੈ ਨਾ, ਜਿਹੜੇ ਉੱਪਰ ਸਿਖਰ 'ਤੇ ਆ, ਉੱਥੇ ਤਾਂ ਲੱਗੇ ਹੈਗੇ ਆ, ਪਰ ਉਹ ਬਰੀਕ ਬਾਂਟੇ ਜਿਹੇ ਆ। ਤੇ ਆ ਇੱਥੇ ਇੱਥੇ ਹੀ ਆ ਬਸ, ਆ ਥੱਲੇ ਥੱਲੇ। ਤੇ ਭਿੰਡੀਆਂ ਵਗੈਰਾ ਸਾਰਾ ਹੀ ਕੁਛ ਐਤਕੀ ਜਿਹੜਾ ਆਪਣਾ ਜਿਹੜਾ ਖਰਾਬ ਹੋ ਗਿਆ। ਨਹੀਂ ਤਾਂ ਅਸੀਂ ਭਿੰਡੀਆਂ ਪਿਛਲੀ ਵਾਰ ਇੰਨੀਆਂ ਬਣਾ ਬਣਾ ਖਾਧੀਆਂ, ਇੰਨੀਆਂ ਆਲੂ ਪਾ ਪਾ ਕੇ, ਪਾ ਪਾ ਕੇ ਬਹੁਤ ਜ਼ਿਆਦਾ ਭਿੰਡੀਆਂ ਬਣਾਈਆਂ। ਤੇ ਚਲੋ ਜੀ, ਟਾਈਮ ਹੁਣ 5 ਵੱਜ ਗਏ, ਮੰਮੀ ਦਾਲ ਲੈਣ ਗਏ ਸੀਗੇ। ਤੇ ਆਹ ਇੱਥੇ ਰੱਖੇ ਹੋਆ ਸੀ ਤੋੜ ਕੇ ਅਮਰੂਦ, ਪਰ ਇਹ ਸਾਰੇ ਗਲੇ ਪਏ ਆ ਮੈਨੂੰ ਲੱਗਦਾ, ਕਿਉਂਕਿ ਦੇਖਣ ਤੇ ਪਤਾ ਲੱਗਦਾ ਪੱਕੇ ਜ਼ਿਆਦਾ ਆ।
ਤੇ ਬਾਕੀ ਆਪਾਂ ਹੁਣ ਭਾਂਡੇ ਧੋ ਲਈਏ, ਚਾਹ ਵਾਲੇ ਕਾਫੀ ਜ਼ਿਆਦਾ ਹੋਏ ਪਏ ਆ ਤੇ ਸਮਰ ਖੇਡੀ ਜਾਂਦਾ ਆ। ਤੇ ਚਲੋ ਜੀ, ਭਾਂਡੇ ਧੋ ਲਏ। ਸਮਰ! ਹਾਂਜੀ ਜੀ, ਦਾਲ ਮੈਂ ਰੱਖ ਦਿੱਤੀ ਸੀ। ਆਪਾਂ ਰੱਖੀ ਆ ਦਾਲ, ਅੱਜ ਧਰੀ ਆ ਮੋਠਾਂ ਛੋਲਿਆਂ ਦੀ। ਤੇ ਇੱਧਰ ਮੈਂ ਪਿਆਜ਼ ਤੇ ਲਸਣ ਕੱਟ ਕੇ ਧੋ ਕੇ ਰੱਖ ਲਏ ਆ। ਤੇ ਬਾਕੀ ਆਪਾਂ ਬਣਾਉਣੇ ਅੱਜ ਚੌਲ, ਉਬਾਲਣੇ ਆ ਚੌਲ। ਤੇ ਸਮਰ ਗਿਆ ਆ ਮੰਮੀ ਨਾਲ ਘੁੰਮਣ, ਤੇ ਨਾਲੇ ਆਪਾਂ ਅਮਰੂਦ ਖਾ ਕੇ ਹਟੇ ਸੀਗੇ ਅਸੀਂ। ਤੇ ਟਾਈਮ ਵੀ ਸਮਰ ਦੇ ਪਾਪਾ ਵੀ ਆਉਣ ਵਾਲੇ ਹੋਣੇ ਆ। ਤੇ ਟਾਈਮ ਹੋ ਗਿਆ ਆ 6:30 ਤੇ ਆਉਣ ਵਾਲੇ ਹੀ ਆ ਸਮਰ ਦੇ ਪਾਪਾ, 6:45 ਕੁ ਵਜੇ ਤੱਕ ਸ਼ਾਇਦ ਆ ਜਾਣ। ਤੇ ਜੇ 6 ਵਜੇ ਤੁਰ ਪੈਣ ਤਾਂ ਫਿਰ 6:30 ਤੱਕ ਆ ਜਾਂਦੇ ਹੁੰਦੇ ਆ। ਤੇ ਬਾਕੀ ਹਜੇ ਪਤਾ ਨਹੀਂ ਆਉਂਦੇ ਆ। ਅੱਜ ਮੈਂ ਇਹ 'ਚ ਵਲੌਗ ਬਣਾਉਣ ਲੱਗੀ ਆ। ਸਹੀ ਆ। ਰੰਗ ਬਹੁਤ ਫਰਕ ਆ ਰੰਗਾਂ ਦਾ, ਕਲਰ ਜੇ। ਨਾਂ ਲਿਆ ਤੇ ਹਾਜ਼ਰ। ਸਮਰ ਦੇ ਪਾਪਾ, ਤੁਹਾਨੂੰ ਮੈਂ ਚੇਤੇ ਕੀਤਾ, ਤੁਸੀਂ ਹਾਜ਼ਰ।
ਭੁੱਖ ਲੱਗੀ ਹੈ।
ਪਾਣੀ ਪੀਣਾ?
ਰਾਤ ਨਹੀਂ ਲੱਗੀ।
ਫੇਰ ਕੀ ਖਾਣਾ? क्या खाएंगे? ਖੀਰ ਹੈ ਨਹੀਂ।
ਚਾਚੀ, ਵਲੌਗ ਨਹੀਂ ਬਣਾਉਂਦੇ?
ਤੂੰ ਦੇਖਦੀ ਹੁੰਨੀ?
ਹੈਂ?
ਤੂੰ ਦੇਖਦੀ ਹੁੰਨੀ?
ਅੰਮਾ ਦੇਖਦੀ, ਮੈਂ ਨਹੀਂ ਦੇਖਦੀ।
ਤੂੰ ਕਾਹਦੇ ਨਹੀਂ ਦੇਖਦੀ?
ਮੈਨੂੰ ਪਸੰਦ ਨਹੀਂ ਲੱਗਦੇ।
ਕਿਉਂ?
ਮੈਨੂੰ YouTube ਪਸੰਦ ਲੱਗਦਾ।
ਫੇਰ ਉਹ YouTube ਤੇ ਹੀ ਹੁੰਦੇ ਆ। ਤੂੰ ਕਾਰਟੂਨ ਦੇਖਦੀ ਹੋਣੀ ਆ।
ਨਹੀਂ।
ਹੈਂ? ਸਮਰ, ਵੀਡੀਓ को ਲਾਈਕ ਕਰ ਦੋ। ਕਿੱਦਾਂ ਕਹਿੰਦਾ ਹੁੰਦਾ ਸਮਰ? ਨਾ।
ਬਿਲੋ ਫਰਾਈ ਕਰ।
ਓਏ, ਇਦਾਂ ਨਹੀਂ ਕਰਨਾ। ਓਏ, ਡਿੱਗ ਜਾਣਾ।
ਹੁਣ ਮੈਨੂੰ ਦੇ ਚੱਲ।
ਹਾਂਜੀ ਜੀ, ਤੇਲ ਆਪਣਾ ਗਰਮ ਹੋ ਗਿਆ ਆ ਤੇ ਢੱਕ ਦਈਏ ਤੇ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਆ ਇੱਧਰ ਬਾਏ ਕਰਦੇ। ਕਿਹੜੀ ਕਾਰ? ਨਿੱਕੀ ਜਿਹੀ।
ਕਿੱਥੇ? ਕਿੱਥੇ?
ਉੱਥੇ 5-5 ਰੁਪਏ ਦੀਆਂ ਮਿਲਦੇ ਸੀ। ਆ ਬੰਦੂਕ ਜੀ 5 ਰੁਪਏ ਦੀ ਆ। ਇਹਨਾਂ ਸੌਂਫ ਜੀ ਹੁੰਦੀ ਪੁੜੀ ਜੀ ਚ ਪਾਈ ਪੈਕਟ ਜਿਹੀ।
ਕਿੱਥੇ ਆ?
ਤੇ ਹਾਂਜੀ ਜੀ, ਟਾਈਮ 8:45 ਹੋ ਗਏ ਆ ਤੇ ਆਪਾਂ ਚੌਲ ਬਣਾਏ ਸੀਗੇ, ਮੁੜ ਕੇ ਫਿਰ ਕੋਈ ਵੀ ਮੈਂ ਵੀਡੀਓ ਨਹੀਂ ਬਣਾਈ। ਤੇ ਖਾ ਕੇ ਬਸ ਭਾਂਡੇ ਵਗੈਰਾ ਧੋ ਕੇ ਆਈ ਸੀਗੀ ਹੁਣ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।